ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Lok Panjab TV, ਮੈਂ ਸੁਖਜਿੰਦਰ ਸਿੰਘ ਬੋਪਾਰਾਏ। ਜਿਵੇਂ ਕਿ ਸਾਰਿਆਂ ਨੇ ਦੇਖਿਆ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕਿਸਾਨੀ ਧਰਨੇ ਦੇ ਦੌਰਾਨ ਭਾਜਪਾ ਦੀ ਐਮਪੀ ਕੰਗਣਾ ਰਣੌਤ ਨੇ ਪੰਜਾਬ ਦੀਆਂ ਮਾਤਾਵਾਂ ਦੇ ਵਾਸਤੇ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਕੁਝ ਅਪਸ਼ਬਦ ਲਿਖੇ ਸੀ, ਉਸ ਤੋਂ ਬਾਅਦ ਉਸ ਟਵੀਟ ਦੇ ਵਿੱਚ ਜਿਹੜੀ ਇੱਕ ਫੋਟੋ ਕੰਗਣਾ ਰਣੌਤ ਨੇ ਵਰਤੀ ਸੀ ਉਹ ਮਾਤਾ ਮਹਿੰਦਰ ਕੌਰ ਜੀ ਦੀ। ਉਹ ਮਾਤਾ ਮਹਿੰਦਰ ਕੌਰ ਜੀ ਨੇ ਕੰਗਣਾ ਰਣੌਤ ਦੇ ਉੱਤੇ ਮਾਣਹਾਨੀ ਦਾ ਜਿਹੜਾ ਉਹ ਕੇਸ ਕੀਤਾ ਸੀ। ਉਸ ਕੇਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਕੰਗਣਾ ਰਣੌਤ ਨੇ ਬਠਿੰਡੇ ਜਿਹੜੀ ਉਹ ਕੋਰਟ ਦੇ ਵਿੱਚ ਪੇਸ਼ੀ ਭੁਗਤੀ, ਕਿਉਂਕਿ ਅਦਾਲਤ ਨੇ ਜਿਹੜਾ ਸੀ ਉਹ ਕੰਗਣਾ ਰਣੌਤ ਨੂੰ ਆਉਣ ਵਾਸਤੇ ਮਜਬੂਰ ਕੀਤਾ। ਉਸ ਤੋਂ ਬਾਅਦ ਕੇਸ ਤੋਂ ਬਾਅਦ ਯੂਨਾਈਟਿਡ ਜੱਟ ਫੈਡਰੇਸ਼ਨ ਜਥੇਬੰਦੀ ਮਾਤਾ ਮਹਿੰਦਰ ਕੌਰ ਜੀ ਦੇ ਘਰ ਗਈ ਔਰ ਘਰ ਦਾ ਜਿਹੜਾ ਵਾ ਉਹ ਸਾਰਾ ਹਾਲਾਤ ਦੇਖਿਆ। ਅੱਜ ਸਾਡੇ ਨਾਲ ਯੂਨਾਈਟਿਡ ਜੱਟ ਫੈਡਰੇਸ਼ਨ ਦੇ ਆਗੂ ਦਿਲਬਾਗ ਸਿੰਘ ਬਾਠ ਨੇ, ਇਹਨਾਂ ਕੋਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਮਾਤਾ ਜੀ ਦੇ ਨਾਲ ਇਹਨਾਂ ਦੀ ਕੀ ਗੱਲਬਾਤ ਹੋਈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਇਹਨਾਂ ਦਾ। ਦਿਲਬਾਗ ਸਿੰਘ ਬਾਠ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ Lok Panjab TV ਤੇ।
ਸਾਰਿਆਂ ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਕੇਸ ਚੱਲ ਰਿਹਾ ਸੀ ਤੇ ਤੁਹਾਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਚਾਰ ਸਾਲ ਦੇ ਦੌਰਾਨ ਤੁਸੀਂ ਮਾਤਾ ਜੀ ਦੇ ਨਾਲ ਕਦੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਨਾਲ ਜਿਹੜਾ ਵਾ ਮਾਤਾ ਮਹਿੰਦਰ ਕੌਰ ਜੀ ਉਹਨਾਂ ਦੀ ਜਥੇਬੰਦੀ ਦੇ ਵਿੱਚ ਸੀਗੇ ਤੇ ਅਸੀਂ ਹੁਣ ਤੱਕ ਸਿਰਫ ਇਹੀ ਸੋਚਦੇ ਆਏ ਸੀਗੇ ਵੀ ਮਾਤਾ ਦਾ ਜਿੰਨਾ ਵੀ ਕੇਸ ਆ ਉਹ ਜਥੇਬੰਦੀ ਜਿਹੜੀ ਆ ਉਹ ਲੜ ਰਹੀ ਆ। ਪਰ ਹੁਣ ਜਦੋਂ ਬਠਿੰਡੇ ਪੇਸ਼ੀ ਹੋਈ ਆ ਕੰਗਣਾ ਰਣੌਤ ਦੀ, ਉਸ ਪੇਸ਼ੀ ਤੋਂ ਬਾਅਦ ਜਿਹੜੀ ਪੱਤਰਕਾਰ ਆਪਣੇ ਭੈਣ ਗਗਨ ਸਿੱਧੂ ਆ, ਉਹਨਾਂ ਨੇ ਮਾਤਾ ਮਹਿੰਦਰ ਕੌਰ ਦਾ ਇੰਟਰਵਿਊ ਕੀਤਾ ਵਾ, ਜਿਹਦੇ ਵਿੱਚ ਸਾਨੂੰ ਪਤਾ ਲੱਗਦਾ ਵਾ ਵੀ ਮਾਤਾ ਮਹਿੰਦਰ ਕੌਰ ਜੀ ਹੁਣ ਤੱਕ ਆਪਣਾ ਕੇਸ ਖੁਦ ਹੀ ਇਕੱਲੇ ਲੜੇ ਆ। ਉਸ ਗੱਲ ਦਾ ਸਾਨੂੰ ਬਹੁਤ ਜ਼ਿਆਦਾ ਸਾਨੂੰ ਹੈਰਾਨੀ ਹੋਈ ਕਿ ਜਿਹੜੀ ਉਗਰਾਹਾਂ ਜਥੇਬੰਦੀ ਆ ਇੰਨਾ ਫੰਡ ਇਕੱਠਾ ਕਰਨ ਦੇ ਬਾਵਜੂਦ ਵੀ ਤੇ ਉਹ ਮਾਤਾ ਦਾ ਸਾਥ ਕਿਉਂ ਛੱਡ ਗਈ ਆ। ਫਿਰ ਅਸੀਂ ਮਾਤਾ ਨੂੰ ਘਰ ਜਾ ਕੇ ਮਿਲਣ ਬਾਰੇ ਸੋਚਿਆ ਤੇ ਉਸ ਤੋਂ ਬਾਅਦ ਅਸੀਂ ਮਾਤਾ ਦੇ ਘਰ ਵੀ ਗਏ ਆ ਤੇ ਘਰ ਦੇ ਸਾਰੇ ਅਸੀਂ ਹਾਲਾਤ ਦੇਖੇ ਆ ਤੇ ਮਾਤਾ ਨੇ ਹੁਣ ਤੱਕ ਜਿੰਨਾ ਵੀ ਖਰਚ ਕੀਤਾ ਵਾ ਉਹ ਕੋਲੋਂ ਖਰਚ ਕੀਤਾ ਵਾ।
ਹੁਣ ਜਦੋਂ ਤੁਸੀਂ ਮਾਤਾ ਜੀ ਦੇ ਘਰ ਗਏ ਜੇ, ਉਦੋਂ ਤੁਸੀਂ ਮਾਤਾ ਜੀ ਦੇ ਘਰ ਦੇ ਹਾਲਾਤ ਕਿਵੇਂ ਦੇ ਵੇਖੇ ਜਾਂ ਉਹਨਾਂ ਨੇ ਕੀ ਦੱਸਿਆ ਤੁਹਾਨੂੰ ਕਿ ਉਹਨਾਂ ਨੂੰ ਪਿੱਛੋਂ ਜਥੇਬੰਦੀ ਨੇ ਕੋਈ ਸਪੋਰਟ ਕੀਤੀ ਜਾਂ ਨਹੀਂ ਕੀਤੀ? ਜੇ ਨਹੀਂ ਕੀਤੀ ਤੇ ਕਦੋਂ ਛੱਡਿਆ? ਮਤਲਬ ਜਦੋਂ ਕੇਸ ਉਹਨਾਂ ਨੇ ਸ਼ੁਰੂ ਕੀਤਾ ਸੀ ਕਿ ਉਦੋਂ ਜਥੇਬੰਦੀ ਨੇ ਕੋਈ ਮਦਦ ਕੀਤੀ ਉਹਨਾਂ ਦੀ ਕੇਸ ਕਰਨ ਵਾਸਤੇ ਜਾਂ ਉਦੋਂ ਤੋਂ ਹੀ ਹੱਥ ਜਿਹੜਾ ਉਹ ਜਥੇਬੰਦੀ ਪਿਛਾਂਹ ਖਿੱਚ ਗਈ?
ਮਾਤਾ ਮਹਿੰਦਰ ਕੌਰ ਜੀ ਦੇ ਦੱਸਣ ਮੁਤਾਬਕ ਆ ਕਿ ਉਹਨਾਂ ਨੂੰ ਕੇਸ ਕਰਨ ਵਾਸਤੇ ਜਥੇਬੰਦੀ ਨੇ ਹੀ ਉਹਨਾਂ ਨੂੰ ਅੱਗੇ ਕੀਤਾ ਵਾ। ਉਹਨਾਂ ਦੇ ਜਥੇਬੰਦੀ ਦੇ ਕਹਿਣ ਦੇ ਉੱਤੇ ਹੀ ਮਾਤਾ ਮਹਿੰਦਰ ਕੌਰ ਜੀ ਨੇ ਜਿਹੜਾ ਵਾ ਉਹ ਕੇਸ ਕੀਤਾ ਵਾ।
ਮਤਲਬ ਕੇਸ ਕੀਤਾ ਜਥੇਬੰਦੀ ਦੇ ਕਹਿਣ ਤੇ ਹੀ ਆ, ਪਰ ਬਾਅਦ ਵਿੱਚ ਜਥੇਬੰਦੀ ਜਿਹੜੀ ਆ ਉਹ
ਜਥੇਬੰਦੀ ਦੇ ਕਹਿਣ ਤੇ ਹੀ ਆ, ਪਰ ਬਾਅਦ ਵਿੱਚ ਜਿਹੜੀ ਜਥੇਬੰਦੀ ਆ ਉਹਨਾਂ ਕਿਸੇ ਵੀ ਤਰ੍ਹਾਂ ਦੀ ਫਾਈਨੈਂਸ਼ੀਅਲ ਮਦਦ ਮਾਤਾ ਦੀ ਨਹੀਂ ਕੀਤੀ।
ਨਹੀਂ ਕੀਤੀ।
ਉਹਦੇ ਵਿੱਚ ਫਿਰ ਜਦੋਂ ਇਸ ਮੁੜ ਕੇ ਗੱਲ ਆ ਗਈ ਉੱਤੀ ਅਣਖ ਦੇ, ਤੇ ਮਾਤਾ ਮਹਿੰਦਰ ਕੌਰ ਬਹੁਤ ਅਣਖੀ ਆ।
ਜਥੇਬੰਦੀ ਵੱਲੋਂ ਸਾਥ ਨਾ ਦੇਣ ਦੇਣ ਕਰਕੇ ਵੀ ਮਾਤਾ ਜੀ ਜਿਹੜੇ ਆ ਉਹ ਕੇਸ ਨੂੰ ਲੜਿਆ ਵਾ। ਔਰ ਜੋ ਉਸ ਕੇਸ ਦਾ ਜਿੱਦਾਂ ਜਦੋਂ ਆਪਾਂ ਮਾਨਹਾਨੀ ਦਾ ਕੇਸ ਕਰਦੇ ਆ ਤੇ ਕੁਝ ਪਰਸੈਂਟ ਸਾਨੂੰ ਰਕਮ ਭਰਨੀ ਪੈਂਦੀ ਆ, ਉਹ ਮਾਤਾ ਜੀ ਨੇ ਆਪਣੀ ਪੈਲੀ ਜਿਹੜੀ ਆ ਗਹਿਣੇ ਰੱਖ ਕੇ ਤਾਂ ਕੋਈ ਅੱਠ ਤੋਂ ਦਸ ਲੱਖ ਰੁਪਈਆ ਜਿਹੜਾ ਬਣਿਆ ਵਾ ਉਹ ਮਾਤਾ ਜੀ ਨੇ ਉੱਥੇ ਭਰਿਆ ਵਾ।
ਅੱਛਾ, ਜਦੋਂ ਤੁਸੀਂ ਹੁਣ ਘਰ ਗਏ ਜੇ ਮਾਤਾ ਜੀ ਦੇ, ਤੇ ਹੁਣ ਤੁਸੀਂ ਮਾਤਾ ਜੀ ਦੇ ਘਰ ਦੇ ਹਾਲਾਤ ਕਿਵੇਂ ਦੇ ਵੇਖੇ? ਮਤਲਬ ਮਾਤਾ ਉਹਨਾਂ ਦਾ ਪਰਿਵਾਰ ਹੈ ਜਿਹੜਾ, ਕੀ ਉਹ ਕੰਫਰਟੇਬਲ ਆ ਕੇਸ ਲੜਨ ਦੇ ਵਾਸਤੇ, ਉਹ ਲੜ ਪਾ ਰਿਹਾ ਵਾ, ਜਾਂ ਉਹਨਾਂ ਨੂੰ ਕੋਈ ਕੇਸ ਦੇ ਵਿੱਚ ਫਾਈਨੈਂਸ਼ੀਅਲ ਤੌਰ ਦੇ ਉੱਤੇ ਮਤਲਬ ਕੋਈ ਮੁਸ਼ਕਲ ਆ ਰਹੀ ਆ ਉਹਨਾਂ ਨੂੰ? ਕੀ ਮਹਿਸੂਸ ਕੀਤਾ ਤੁਸੀਂ?
ਦੇਖੋ, ਜੇ ਮਾਤਾ ਦੇ ਘਰ ਦੇ ਹਾਲਾਤ ਦੇਖੀਏ, ਮਾਤਾ ਦੇ ਘਰ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਆ।
ਹਾਂਜੀ,
ਜਿਹੜਾ ਉਹਨਾਂ ਦੇ ਕਮਰੇ ਪਏ ਹੋਏ ਆ ਉਹ ਵੀ ਕੱਚੇ ਆ, ਜਿਵੇਂ ਬਹੁਤ ਪੁਰਾਣੇ, ਜਿਹਨੂੰ ਆਪਾਂ ਘੱਟੋ ਘੱਟ ਪੰਜਾਹ ਸਾਲ ਪਹਿਲਾਂ ਜਿੱਦਾਂ ਉਹ ਬਾਲਿਆਂ ਦੀਆਂ ਛੱਤਾਂ ਜਾਂ ਬੱਲੀਆਂ ਦੀਆਂ ਪਾਉਂਦੇ ਹੁੰਦੇ ਸੀ।
ਠੀਕ ਹੈ, ਜਾਂ ਮਾਲਵੇ 'ਚ ਡਾਟਾ ਵਰਤਦੇ ਹੁੰਦੇ ਸੀ
ਹਾਂ, ਇਸ ਟਾਈਮ ਮਾਤਾ ਦੇ ਘਰ ਦਾ ਵੀ ਜੇ ਦੇਖਿਆ ਜਾਵੇ ਤੇ ਮਾਤਾ ਦੇ ਘਰ ਦੇ ਉੱਤੇ ਵੀ ਲੈਂਟਰ ਜਿਹੜਾ ਪੈਣਾ ਚਾਹੀਦਾ। ਸਾਰੇ ਪੰਜਾਬੀਆਂ ਨੂੰ ਉਹਦੀ ਮਦਦ ਸਾਰਿਆਂ ਨੂੰ ਕਰਨੀ ਚਾਹੀਦੀ ਆ। ਹੁਣ ਜੇ ਮਾਤਾ ਜੀ ਕੇਸ ਲੜੇ ਆ ਤੇ ਉਹ ਮਾਤਾ ਜੀ ਕੋਈ ਉਹਨਾਂ ਨੂੰ ਕੱਲਿਆਂ ਨੂੰ ਨਹੀਂ ਸੀ ਕਿਹਾ ਕੰਗਣਾ ਨੇ, ਜੋ ਵੀ ਕਿਹਾ ਸੀਗਾ ਸਾਰੀਆਂ ਮਾਤਾਵਾਂ ਨੂੰ ਕਿਹਾ ਸੀਗਾ, ਸਾਰੇ ਪੰਜਾਬ ਦੀਆਂ ਮਾਤਾਵਾਂ ਨੂੰ ਉਹਨੇ ਇਹ ਅਪਸ਼ਬਦ ਬੋਲੇ ਸੀਗੇ। ਪਰ ਅਸੀਂ ਮਾਤਾ ਦੇ ਸਿਦਕ ਨੂੰ ਅਸੀਂ ਉਹਨੂੰ ਪ੍ਰਣਾਮ ਕਰਦੇ ਹਾਂ ਕਿ ਮਾਤਾ ਨੇ ਐਡਾ ਵੱਡਾ ਸਿਦਕ ਰੱਖ ਕੇ ਕੇਸ ਲੜਿਆ। ਔਰ ਮਾਤਾ ਜੇ ਹਾਲਾਤ ਦੇਖੇ ਜਾਣ, ਤੁਸੀਂ ਹਾਲਾਤਾਂ ਦੀ ਗੱਲ ਕੀਤੀ ਆ, ਹਾਲਾਤ ਦੇਖੇ ਜਾਣ ਤੇ ਮਾਤਾ ਕੇਸ ਲੜਨ ਦੇ ਬਿਲਕੁਲ ਵੀ ਅਨੁਕੂਲ ਨਹੀਂ ਸੀ ਫਾਈਨੈਂਸ਼ੀਅਲ ਤੌਰ ਤੇ।
ਫਾਈਨੈਂਸ਼ੀਅਲ ਤੌਰ ਤੇ। ਨਹੀਂ, ਉਂਝ ਮਤਲਬ ਮਾਤਾ ਜੀ ਦੇ ਇਹ ਵੀ ਸੁਣਨ ਚ ਆਇਆ ਸੀ ਪਿੱਛੇ ਜਿਹੇ ਕਿ ਉਹਨਾਂ ਦੇ ਜਿਹੜੀ ਉਹਨਾਂ ਦੀ ਨੂੰਹ ਆ ਉਹ ਵੀ ਜਿਹੜੀ ਉਹ ਗੁਜ਼ਰ ਗਈ ਆ, ਤੇ ਘਰ ਦੇ ਹਾਲਾਤ ਉਂਝ ਵੀ ਬਿਮਾਰੀ ਪੱਖੋਂ ਵੀ ਜਿਹੜੇ ਆ ਉਹ ਕਾਫੀ ਮਤਲਬ ਦੱਸਿਆ ਗਿਆ ਕਿ ਬੁਰੇ ਹਾਲਾਤਾਂ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ, ਇਦਾਂ ਵਾ, ਮਾਤਾ ਦੀਆਂ ਆਪਣੇ ਜਿਹੜੀਆਂ ਬੇਟੀਆਂ ਵਾ ਉਹਨਾਂ ਦੀ ਮੈਰਿਜ ਹੋ ਚੁੱਕੀ ਆ। ਇਹ ਜਿਹੜਾ ਹੁਣ ਮਾਤਾ ਦਾ ਇੱਕੋ ਬੇਟਾ ਵਾ, ਇਹਦੀ ਵੀ ਮੈਰਿਜ ਹੋਈ ਸੀ, ਪਰ ਕੋਈ ਸਾਲ ਡੇਢ ਸਾਲ ਪਹਿਲੋਂ ਉਹਨਾਂ ਦੀ ਜਿਹੜੀ ਆ ਆਪਣੀ ਨੂੰਹ ਆ ਜਿਹੜੀ ਮਾਤਾ ਦੀ, ਉਹਦੀ ਵੀ ਡੈਥ ਹੋ ਗਈ। ਹੁਣ ਉਹ ਬੱਚਾ ਕੋਈ ਨਹੀਂ ਸੀਗਾ ਤੇ ਬੱਚਾ ਨਾ ਹੋਣ ਕਰਕੇ ਤੇ ਜੇ ਦੇਖਿਆ ਜਾਵੇ ਤੇ ਉਸ ਪੱਖੋਂ ਵੀ ਮਾਤਾ ਮਤਲਬ ਜਿਹੜੀ ਆ ਉਹ ਬਹੁਤ ਇੱਕ ਤਰ੍ਹਾਂ ਲਾ ਲਈਏ ਵੀ ਦਿਲ ਵਾਲੀ ਆ, ਜਿੰਨੇ ਬੱਚਾ ਨਾ ਹੋਣ ਦੇ ਬਾਵਜੂਦ ਵੀ ਤੇ ਐਡਾ ਜਿਗਰਾ ਰੱਖਿਆ ਹੋਇਆ ਵਾ। ਤੇ ਜਿਹੜਾ ਮਾਤਾ ਦਾ ਬੇਟਾ ਵਾ ਇਸ ਟਾਈਮ ਉਹਦੇ ਵੀ ਹਾਲਾਤ ਮਾੜੇ ਆ, ਉਹ ਵੀ ਬਹੁਤ ਜ਼ਿਆਦਾ ਹੀ ਬਿਮਾਰ ਆ। ਇੱਕ ਤਾਂ ਉਹਦੀ ਲੱਤ ਦੇ ਉੱਤੇ ਬਹੁਤ ਜ਼ਿਆਦਾ ਵੱਡਾ ਜ਼ਖਮ ਆ ਵੀ ਬਹੁਤ ਹੀ ਜੇ ਦੇਖਿਆ ਜਾਵੇ ਤੇ ਬੁਰੇ ਹਾਲਾਤ ਆ। ਔਰ ਦੂਜਾ ਹੋਰ ਵੀ ਉਹਨੂੰ ਬੇਟੇ ਨੂੰ ਜਿਹੜੀਆਂ ਮਾਤਾ ਦੇ ਨੂੰ ਆ ਉਹ ਕਈ ਤਰ੍ਹਾਂ ਦੀਆਂ, ਜਾਣੀ ਕਿ ਬੇਟਾ ਜਿਹੜਾ ਅਪਸੈਟ ਆ, ਬਿਮਾਰ ਆ ਉਹ।
ਜਿਹੜੇ ਜਦੋਂ ਕਿਸਾਨੀ ਧਰਨੇ ਦੇ ਦੌਰਾਨ ਮਾਤਾ ਜੀ ਨੇ ਉੱਥੇ ਸੇਵਾਵਾਂ ਨਿਭਾਈਆਂ, ਉਸ ਤੋਂ ਬਾਅਦ ਇਸ ਕੇਸ ਤੋਂ ਬਾਅਦ ਜਦੋਂ ਕਿ ਦੱਸਿਆ ਜਾ ਰਿਹਾ ਕਿ ਉਗਰਾਹਾਂ ਜਥੇਬੰਦੀ ਨੇ ਉਹਦੇ ਤੋਂ ਪਾਸਾ ਜਿਹੜਾ ਵੱਟ ਲਿਆ ਤੇ ਮਾਤਾ ਜੀ ਖੁਦ ਹੀ ਜਿਹੜਾ ਉਹ ਬੱਸਾਂ ਤੇ ਜਾ ਜਾ ਕੇ ਉਹ ਕੇਸ ਦੀ ਵੀ ਪੈਰਵਾਈ ਕਰਦੇ ਰਹੇ, ਉਸ ਤੋਂ ਬਾਅਦ ਮਾਤਾ ਜੀ ਮਤਲਬ ਅਜੇ ਵੀ ਜਥੇਬੰਦੀ ਦੇ ਨਾਲ ਉਸ ਦੇ ਨਾਲ ਜੁੜੇ ਰਹੇ ਨੇ ਜਾਂ ਮਤਲਬ ਕਾਮਰੇਡੀ ਵਿਚਾਰਧਾਰਾ ਦੇ ਨੇ ਜਾਂ ਗੁਰਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ, ਇਹ ਵੀ ਕੁਝ ਸਮਝ ਚ ਆਇਆ ਸੀ, ਸੁਣਨ ਚ ਆਇਆ ਸੀ?
ਮਾਤਾ ਮਾਤਾ ਜੀ ਸਾਰੇ, ਮਾਤਾ ਵੀ ਅੰਮ੍ਰਿਤਧਾਰੀ ਆ, ਉਹਨਾਂ ਦਾ ਬੇਟਾ ਵੀ, ਤੇ ਉਹ ਮਾਤਾ ਦੇ ਮਤਲਬ ਜਿਹੜੇ ਆ ਹਸਬੈਂਡ ਆ ਉਹ ਵੀ ਅੰਮ੍ਰਿਤਧਾਰੀ ਆ, ਯਾਨੀ ਸਾਰਾ ਪਰਿਵਾਰ ਅੰਮ੍ਰਿਤਧਾਰੀ ਆ। ਜਦੋਂ ਉਗਰਾਹਾਂ ਜਥੇਬੰਦੀ ਨੇ ਸਾਥ ਹੀ ਛੱਡ ਦਿੱਤਾ, ਫਿਰ ਮਾਤਾ ਨੇ ਵੀ ਨਹੀਂ ਕਦੀ ਉਹਨਾਂ ਨੂੰ ਇਹ ਲਾਂਭਾ ਦਿੱਤਾ ਕਿ ਤੁਸੀਂ ਮੇਰਾ ਸਾਥ ਕਿਉਂ ਨਹੀਂ ਦਿੱਤਾ। ਔਰ ਮੈਂ ਅਸੀਂ ਤਾਂ ਇਹ ਹਿਸਾਬ ਲਾਇਆ ਕਿ ਜਥੇਬੰਦੀਆਂ ਜਦੋਂ ਲੋੜ ਆ ਨਾ, ਜੇ ਧਰਨਾ ਲਾਉਣਾ ਹੋਵੇ ਫੇਰ ਤੋਂ ਘਰੋਂ ਘਰੀ ਜਾ ਕੇ ਸੁਨੇਹੇ ਦੇ ਕੇ ਤੇ ਉੱਥੋਂ ਬੰਦਿਆਂ ਨੂੰ ਚੱਕਦੇ ਆ। ਹੁਣ ਜਦੋਂ ਮਾਤਾ ਦੀ ਲੋੜ ਸੀ ਧਰਨੇ 'ਚ ਲੈ ਕੇ ਗਏ, ਤੇ ਜਦੋਂ ਨਹੀਂ ਸੀ ਲੋੜ ਧਰਨੇ 'ਤੇ ਜਾਣ ਦੀ, ਨਹੀਂ ਕੋਈ ਧਰਨਾ ਲੱਗਾ, ਉਦੋਂ ਮੁੜ ਕੇ ਮਾਤਾ ਨੂੰ ਪੁੱਛਿਆ ਤੱਕ ਨਹੀਂ ਆ ਵੀ ਤੁਹਾਨੂੰ ਕੀ ਪ੍ਰੋਬਲਮ ਕੀ ਨਹੀਂ ਆ।
ਪੁੱਛਿਆ ਤੇ ਤੁਹਾਨੂੰ ਮਤਲਬ ਹੁਣ ਜਦੋਂ ਜਥੇਬੰਦੀ ਤੁਹਾਡੀ ਉੱਥੇ ਗਈ ਆ, ਜੋ ਤੁਸੀਂ ਮਹਿਸੂਸ ਕੀਤਾ ਕਿ ਮਾਤਾ ਜੀ ਦੇ ਘਰ ਦੇ ਜਿਹੜੇ ਹਾਲਾਤ ਆ ਉਹ ਕਾਫੀ ਬੁਰੇ ਆ, ਤੇ ਜੇ ਚਲੋ ਮਾਤਾ ਜੀ ਦਾ ਸਿਦਕ ਆ ਵੀ ਉਹ ਕੋਈ ਕੇਸ ਨੂੰ ਅਜੇ ਵੀ ਜਿਹੜਾ ਉਹ ਲੈ ਕੇ ਜਾ ਰਹੇ ਅੱਗੇ, ਜਥੇਬੰਦੀ ਵੱਲੋਂ ਕੀ ਮਤਲਬ ਸਹਿਯੋਗ ਉਸ ਦਿਨ ਕੀਤਾ ਗਿਆ ਜਿਸ ਦਿਨ ਤੁਸੀਂ ਗਏ, ਕੀ ਸਹਿਯੋਗ ਕੀਤਾ ਗਿਆ ਕੋਈ? ਅੱਗੇ ਫਿਊਚਰ ਦੇ ਵਿੱਚ ਮਤਲਬ ਜਥੇਬੰਦੀ ਜਿਹੜੀ ਆ ਉਹ ਕੀ ਪਲਾਨ ਕਰ ਰਹੀ ਆ ਕਿ ਮਾਤਾ ਜੀ ਦੇ ਇਸ ਕੇਸ ਦੇ ਸੰਬੰਧ ਦੇ ਵਿੱਚ, ਜਾਂ ਬਿਲਕੁਲ ਓਵਰਆਲ ਆਪਾਂ ਉਹਨਾਂ ਦੇ ਘਰ ਦੀ ਜੇ ਹਾਲਤ ਦੀ ਗੱਲ ਕਰੀਏ ਤੇ ਜਥੇਬੰਦੀ ਕੀ ਸੋਚ ਰਹੀ ਆ ਕਿ ਮਾਤਾ ਜੀ ਦੇ ਨਾਲ ਖਲੋਤਾ ਜਾਊਗਾ?
ਜੋ ਅਸੀਂ ਜਥੇਬੰਦੀ ਦੇ ਤੌਰ ਦੇ ਉੱਤੇ ਮਹਿਸੂਸ ਕੀਤਾ ਵਾ ਵੀ ਮਾਤਾ ਨੂੰ ਹੈਲਪ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਉਸ ਦਿਨ ਅਸੀਂ ਕੈਸ਼ ਵੀ ਮਾਤਾ ਦੀ ਹੈਲਪ ਕਰਕੇ ਆਏ ਫਾਈਨੈਂਸ ਦੇ ਤੌਰ ਤੇ। ਉਸ ਤੋਂ ਬਾਅਦ ਅਸੀਂ ਜਥੇਬੰਦੀ ਵੱਲੋਂ ਚੈੱਕ ਵੀ ਦੇ ਕੇ ਆਏ ਆ। ਚਲੋ ਮਾਤਾ ਦਾ ਜਿਹੜਾ ਅਕਾਊਂਟ ਆ ਉਹ ਨਹੀਂ ਸੀਗਾ ਚਾਲੂ, ਜਿਹਦੇ ਕਰਕੇ ਅਜੇ ਚੈੱਕ ਜਿਹੜਾ ਵਾ ਉਹ ਪਾਸ ਨਹੀਂ ਹੋਇਆ।
ਠੀਕ ਹੈ,
ਔਰ ਥੋੜੇ ਦਿਨਾਂ ਤੱਕ ਅਸੀਂ ਸਭ ਤੋਂ ਮੇਨ ਅਸੀਂ ਮਾਤਾ ਨੂੰ, ਦਰਸ਼ਕਾਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ ਵੀ ਮਾਤਾ ਦਾ ਖਾਤੂ ਖਾਤਾ ਜਿੱਦਾਂ ਹੀ ਚਾਲੂ ਹੋ ਜਾਏਗਾ ਤੇ ਉਹ ਵੀ ਦੱਸ ਦਿੱਤਾ ਜਾਵੇਗਾ।
ਠੀਕ ਹੈ।
ਤੇ ਅਸੀਂ ਆਪਣੀ ਜਥੇਬੰਦੀ ਤੋਂ ਜਿਹੜੀ ਪੋਸਟ ਪਾਈ ਆ ਉਹਦੇ ਵਿੱਚ ਅਸੀਂ ਮਾਤਾ ਦਾ ਜਿਹੜਾ ਖਾਤਾ ਇਸ ਕਰਕੇ ਨਹੀਂ ਦਿੱਤਾ ਕਿਉਂਕਿ ਮਾਤਾ ਦਾ ਖਾਤਾ ਅਜੇ ਚਾਲੂ ਨਹੀਂ ਆ।
ਠੀਕ ਹੈ,
ਔਰ ਉਹ ਬੈਂਕ ਗਏ ਸੀਗੇ ਤੇ ਬੈਂਕ ਦੇ ਵਿੱਚ ਬੈਂਕ ਵਾਲਿਆਂ ਨੇ ਦੋ ਚਾਰ ਦਿਨ ਉਹਨਾਂ ਤੋਂ ਮੰਗੇ ਆ ਵੀ ਖਾਤਾ ਚਾਲੂ ਹੋ ਜਾਏਗਾ ਤੇ ਉਸ ਤੋਂ ਬਾਅਦ ਹੀ ਸਾਡਾ ਚੈੱਕ ਪਾਸ ਹੋਏਗਾ। ਤੇ ਭਵਿੱਖ ਦੇ ਵਿੱਚ ਜਦ ਤੱਕ ਜਿਹੜਾ ਕੇਸ ਚੱਲੂਗਾ ਉਦੋਂ ਤੱਕ ਅਸੀਂ ਮਾਤਾ ਦੇ ਨਾਲ ਆ। ਅਸੀਂ ਮਾਤਾ ਨੂੰ ਕਹਿ ਕੇ ਆਏ ਆ ਵੀ ਜਦੋਂ ਵੀ ਤੁਹਾਡੀ ਅਗਲੀ ਪੇਸ਼ੀ ਜਿਹੜੀ ਚੌਵੀ ਗਿਆਰਾਂ ਦੀ ਆ, ਔਰ ਚੌਵੀ ਗਿਆਰਾਂ ਨੂੰ ਅਸੀਂ ਮਾਤਾ ਨੂੰ ਕਹਿ ਕੇ ਆਏਂਗੇ ਵੀ ਤੁਹਾਨੂੰ ਨਹੀਂ ਲੋੜ ਕਿਸੇ ਵੀ ਨਾ ਬੱਸ ਤੇ ਜਾਣ ਦੀ, ਅਸੀਂ ਖੁਦ ਆਵਾਂਗੇ ਤੇ ਤੁਹਾਨੂੰ ਗੱਡੀ ਤੇ ਲੈ ਕੇ ਜਾਵਾਂਗੇ, ਗੱਡੀ ਤੇ ਤੁਹਾਨੂੰ ਛੱਡ ਕੇ ਜਾਵਾਂਗੇ।
ਠੀਕ ਹੈ, ਠੀਕ ਹੈ।
ਅਗਰ ਕੋਈ ਖਰਚੇ ਪੱਖੋਂ ਵੀ ਲੋੜ ਪਈ ਉਹ ਵੀ ਅਸੀਂ ਜਿਹੜਾ ਖਰਚਾ ਵੀ ਜਿਹੜਾ ਵਾ ਕਰਾਂਗੇ।
ਵੈਸੇ ਇਹ ਤੇ ਹੋ ਗਈ ਇਸ ਕੇਸ ਦੀ ਗੱਲ, ਮਤਲਬ ਓਵਰਆਲ ਜੇ ਤੁਸੀਂ ਜਥੇਬੰਦੀ ਜਿਹੜੀ ਬਣਾਈ ਆ ਯੂਨਾਈਟਿਡ ਜੱਟ ਫੈਡਰੇਸ਼ਨ, ਉਹ ਕੀ ਭਵਿੱਖ ਦੇ ਵਿੱਚ ਕੁਝ ਇਦਾਂ ਦੇ ਜਿਹੜੇ ਬੁਰੇ ਹਾਲਾਤਾਂ ਦੇ ਵਿੱਚ ਕੁਝ ਜੱਟ ਜ਼ਿਮੀਂਦਾਰ ਜਿਹੜੇ ਆ ਉਹ ਰਹਿ ਰਹੇ ਆ, ਕਿਉਂਕਿ ਉਹਨਾਂ ਦੀ ਫਾਈਨੈਂਸ਼ੀਅਲ ਤੌਰ ਦੇ ਉੱਤੇ ਮਦਦ ਜਿਹੜੀ ਆ ਉਹ ਸਿਰਫ ਇਸ ਕਰਕੇ ਨਹੀਂ ਹੋ ਪਾ ਰਹੀ। ਕਈ ਜਗ੍ਹਾ ਦੇ ਉੱਤੇ ਆ ਹੜ੍ਹਾਂ ਦੇ ਦੌਰਾਨ ਵੇਖਿਆ ਕਿ ਜਿਨ੍ਹਾਂ ਦੀ ਕੋਈ ਅੱਧਾ ਅੱਧਾ ਕਿੱਲਾ ਜ਼ਮੀਨ ਵੀ ਹੈਗੀ ਸੀ, ਉਹਨਾਂ ਦੀ ਇਸ ਤੋਂ ਇਸ ਪੱਖ ਤੋਂ ਜਿਹੜੀ ਆ ਉਹ ਮਦਦ ਤੋਂ ਵਿਚਾਰੇ ਵਾਂਝੇ ਰਹਿ ਗਏ ਕਿ ਇਹ ਜੱਟ ਆ, ਇਹ ਜਿਹੜੇ ਆ ਉਹ ਜ਼ਮੀਨ ਵਾਲੇ ਆ। ਕੀ ਜਥੇਬੰਦੀ ਕੁਝ ਐਵੇਂ ਦੇ ਪਲਾਨ ਵੀ ਤੁਹਾਡੇ ਹੈਗੇ ਆ ਕਿ ਤੁਸੀਂ ਮਦਦ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਜਿਹੜੀ ਅਸੀਂ ਜਥੇਬੰਦੀ ਬਣਾਈ ਆ ਨਾ, ਅਸੀਂ ਖਾਸ ਕਰ ਜਥੇਬੰਦੀ ਬਣਾਈ ਉਹਨਾਂ ਆਪਣੇ ਗਰੀਬ ਪਰਿਵਾਰਾਂ ਵਾਸਤੇ ਆ ਵੀ ਜਿਹੜੇ ਆਪਣੇ ਫਾਈਨੈਂਸ਼ੀਅਲ ਤੌਰ ਤੇ ਜਿਹੜੇ ਆ ਬਹੁਤ ਜ਼ਿਆਦਾ ਵੀਕ ਆ। ਹੁਣ ਸਾਡੇ ਕੋਲ ਮਤਲਬ ਕਿ ਤਿੰਨ ਸਾਡੇ ਕੋਲ ਇਦਾਂ ਦੇ ਕੇਸ ਆਏ ਆ ਵੀ ਜਿਨ੍ਹਾਂ ਦੇ ਹੜ੍ਹਾਂ ਦੇ ਵਿੱਚ ਵੀ ਜਿਹੜਾ ਵਾ ਲੈਂਟਰ ਜਿਹੜੇ ਆ ਉਹ ਨਹੀਂ ਸੀਗਾ ਤੇ ਬਾਲਿਆਂ ਦਾ ਕਰਕੇ ਤੇ ਉਹ ਡਿੱਗ ਗਈ ਛੱਤ।
ਠੀਕ ਹੈ,
ਹੁਣ ਅਸੀਂ ਥੋੜੇ ਜਿਹੇ ਦਿਨਾਂ ਤੱਕ ਅਸੀਂ ਜਿਹੜਾ ਵਾ ਉਹ ਇੱਕ ਅਸੀਂ ਜਿਹੜਾ ਕੰਮ ਆ ਸ਼ੁਰੂ ਕਰ ਰਹੇ ਆ ਘਰ ਦਾ, ਉਹਨਾਂ ਦਾ ਅਸੀਂ ਲੈਂਟਰ ਪਵਾ ਦੇਣਾ ਵਾ।
ਠੀਕ ਹੈ,
ਉਸ ਤੋਂ ਬਾਅਦ ਜਿਹੜੇ ਦੂਸਰੇ ਹੋਰ ਸਾਡੇ ਕੋਲ ਤਿੰਨ ਆ, ਮਤਲਬ ਛੇਤੀ ਤੋਂ ਛੇਤੀ ਜਲਦੀ ਜਿੰਨਾ ਵੀ ਹੋ ਸਕਿਆ ਉਹਨਾਂ ਦਾ ਵੀ ਸ਼ੁਰੂ ਕਰਵਾਵਾਂਗੇ।
ਠੀਕ ਹੈ।
ਪਰ ਉਹਦੇ ਵਾਸਤੇ ਸਾਨੂੰ ਸਾਡੇ ਜਿੰਨੇ ਵੀ ਜੱਟ ਭਾਈਚਾਰੇ ਦੇ ਭਰਾ ਵਾ ਸਾਡੇ, ਉਹਨਾਂ ਦੀ ਸਾਨੂੰ ਲੋੜ ਆ। ਔਰ ਅਸੀਂ ਇਹੋ ਅਪੀਲ ਕਰਦੇ ਆ ਸਾਰੇ ਜੱਟ ਭਾਈਚਾਰੇ ਨੂੰ ਕਿ ਤੁਸੀਂ ਜਥੇਬੰਦੀ ਦੇ ਵਿੱਚ ਸ਼ਾਮਲ ਹੋਵੋ। ਇਹ ਜਥੇਬੰਦੀ ਕੋਈ ਸਾਡੀ ਇਕੱਲਿਆਂ ਦੀ ਨਹੀਂ ਆ ਜਾਂ ਇਹ ਕੋਈ ਦਸ, ਪੰਜਾਹ, ਸੌ ਦੀ ਨਹੀਂ ਆ, ਇਹ ਜਥੇਬੰਦੀ ਟੋਟਲ ਸਾਰੇ ਜੱਟ ਭਾਈਚਾਰੇ ਦੀ ਆ। ਹਰੇਕ ਜੱਟ ਭਾਈਚਾਰਾ ਇਹਦੇ ਵਿੱਚ ਆ ਕੇ ਇੱਕ ਅਹੁਦੇ ਦੇ ਤੌਰ ਤੇ ਉੱਤੇ ਜਿਸ ਤਰ੍ਹਾਂ ਵੀ ਉਹ ਸੇਵਾ ਕਰਨੀ ਚਾਹੁੰਦਾ ਕਰ ਸਕਦਾ ਵਾ। ਅਗਰ ਜੇ ਕੋਈ ਚਾਹੁੰਦਾ ਵਾ ਕਿ ਹਾਂ ਮੈਂ ਜਥੇਬੰਦੀ ਦੀ ਬਜਾਏ ਮੈਂ ਡਾਇਰੈਕਟ ਸੇਵਾ ਕਰਨੀ ਆ, ਤਾਂ ਅਸੀਂ ਉਹ ਵੀ ਉਹਨਾਂ ਨੂੰ ਪਰਿਵਾਰ ਦੇ ਨਾਲ ਸਿੱਧਾ ਵੀ ਮਿਲਾ ਦਾਂਗੇ। ਉਹ ਆਪਣੇ ਹੱਥੀਂ ਪਰਿਵਾਰ ਦੀ ਜਿੱਦਾਂ ਦੀ ਵੀ ਸੇਵਾ ਉਹ ਕਰਨੀ ਚਾਹੁੰਦੇ ਉਹ ਕਰ ਸਕਦੇ ਆ।
ਤੁਸੀਂ ਦੇਖਿਆ ਕਿ ਇਹ ਸਾਡੇ ਨਾਲ ਅੱਜ ਯੂਨਾਈਟਿਡ ਜੱਟ ਫੈਡਰੇਸ਼ਨ ਤੋਂ ਆਗੂ ਦਿਲਬਾਗ ਸਿੰਘ ਬਾਠ ਸੀ ਔਰ ਇਹਨਾਂ ਨੇ ਦੱਸਿਆ ਕਿ ਜਥੇਬੰਦੀ ਜਿਹੜੀ ਆ ਉਹ ਮਾਤਾ ਮਹਿੰਦਰ ਕੌਰ ਜੀ ਦੇ ਨਾਲ ਕਿਵੇਂ ਚੱਲੇਗੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਔਰ ਉਹਨਾਂ ਦੇ ਕੇਸ ਦੀ ਪੈਰਵਾਈ ਜਿਹੜੀ ਆ ਉਹ ਸਾਰੀ ਜਥੇਬੰਦੀ ਵੱਲੋਂ ਕੀਤੀ ਜਾਊਗੀ। ਔਰ ਫਿਊਚਰ ਦੇ ਵਿੱਚ ਵੀ ਇਹਨਾਂ ਨੇ ਕਿਹਾ ਕਿ ਜੱਟ ਭਰਾਵਾਂ ਦੇ ਨਾਲ, ਜੱਟ ਸਮਾਜ ਦੇ ਨਾਲ, ਆਪਣੇ ਨਾਲ ਇਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਕੋਸ਼ਿਸ਼ ਕਰਨਗੇ ਕਿ ਹਰੇਕ ਤਰੀਕੇ ਦੇ ਨਾਲ ਉਹਨਾਂ ਦੀ ਮਦਦ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।